ਮੁਰਦਾਬਾਦ, ਮੁਰਦਾਬਾਦ।
ਕਾਰਪੋਰੇਸ਼ਨ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਕਾਰਪੋਰੇਸ਼ਨ ਹਾਏ ਹਾਏ।
ਹਾਏ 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 ਹਾਏ।
ਸਾਫ਼ ਪਾਣੀ ਮੁਹੱਈਆ ਕਰੋ।
ਮੁਹੱਈਆ ਕਰੋ, ਮੁਹੱਈਆ ਕਰੋ।
ਸ਼ਹਿਰ ਦੀ ਗੰਦਗੀ ਸਾਫ਼ ਕਰੋ।
ਸਾਫ਼ ਕਰੋ, ਸਾਫ਼ ਕਰੋ।
ਸ਼ਹਿਰ ਦੀ ਗੰਦਗੀ ਸਾਫ਼ ਕਰੋ।
ਹਾਂਜੀ ਸਰ, ਕੀ ਨਾਂ ਤੁਹਾਡਾ?
ਸਰ, ਮੇਰਾ ਨਾਮ ਰਕੇਸ਼ ਕੁਮਾਰ।
ਰਕੇਸ਼ ਕੁਮਾਰ ਜੀ, ਅੱਜ ਤੁਸੀਂ ਮੁਹੱਲਾ ਸੁੰਦਰ ਨਗਰ ਵਿਖੇ ਮੁਹੱਲਾ ਨਿਵਾਸੀਆਂ ਨਾਲ ਪ੍ਰੈਸ ਕਾਨਫਰੰਸ ਕਰ ਰਹੇ ਹੋ, ਕੀ ਮੁੱਦਾ ਤੁਹਾਡਾ?
ਮੁੱਦਾ ਸਰ ਮੇਰਾ ਇਹ ਹੈ ਕਿ ਪਿਛਲੇ ਲੰਬੇ ਸਮੇਂ ਤੋਂ ਇਹ ਲੋਕ ਨਰਕ ਭਰੀ ਜ਼ਿੰਦਗੀ ਜੀ ਰਹੇ ਆ ਜੀ।
ਠੀਕ ਹੈ ਜੀ।
ਇੱਥੇ ਸੀਵਰੇਜ ਦੀ, ਵਾਟਰ ਸਪਲਾਈ ਦੀ ਇੰਨੀ ਕੁ ਸਮੱਸਿਆ ਨਾ, ਅਸੀਂ ਕਾਰਪੋਰੇਸ਼ਨ ਦੇ ਚੱਕਰ ਕਰ ਕਰ ਥੱਕ ਗਏ ਆ ਜੀ, ਪਰ ਉਹਨਾਂ ਦੇ ਕੰਨ ਤੇ ਜੂੰ ਨਹੀਂ ਰੇਂਗਦੀ ਪਈ ਜੀ।
ਅਸੀਂ ਜਿਸ ਜਗ੍ਹਾ ਖੜੇ ਹਾਂ ਇੱਥੇ ਸੀਵਰੇਜ ਤੇ ਵਾਟਰ ਸਪਲਾਈ ਪਿਆ ਵੈਸੇ?
ਨਾ ਜੀ ਨਾ।
ਠੀਕ ਹੈ ਜੀ।
ਇਹ ਇਹੀ ਮੁੱਦਾ ਮੁੱਦਾ ਲੈ ਕੇ ਤੁਸੀਂ ਕਾਰਪੋਰੇਸ਼ਨ ਜਾ ਰਹੇ ਬਾਰ-ਬਾਰ।
ਪਰ ਕਾਰਪੋਰੇਸ਼ਨ ਦਾ ਕਹਿਣਾ ਕਿ ਸੌ ਪਰਸੈਂਟ ਸਕੀਮ ਤਹਿਤ ਸ਼ਹਿਰ ਦਾ ਕੋਈ ਐਸਾ ਕੋਨਾ ਨਹੀਂ ਜਿੱਥੇ ਵਾਟਰ ਸੀਵਰੇਜ ਨਾ ਪਿਆ ਹੋਵੇ।
ਤੁਸੀਂ ਸਰ ਦੇਖ ਸਕਦੇ ਆ, ਇਹ ਸ਼ਹਿਰ ਦਾ ਮਿਡ ਏਰੀਆ ਵਾ ਜੀ।
ਬਿਲਕੁਲ ਬਿਲਕੁਲ ਜੀ।
ਤੇ ਇਹ ਤਾਂ ਪਹਿਲ ਦੇ ਆਧਾਰ ਤੇ ਕੰਮ ਹੋਣਾ ਚਾਹੀਦਾ, ਤੇ ਇਹ ਮੇਰੀ ਨੌਲੇਜ ਚ ਡੇਢ ਦੋ ਸਾਲ ਹੋ ਗਏ ਆ ਜੀ। ਡੇਢ ਦੋ ਸਾਲ ਤੋਂ ਤਿੰਨ ਸਾਲ ਵਿੱਚ ਜਦੋਂ ਆਪਾਂ ਐਮਸੀ ਬਣੇ ਆ, ਮੇਰੀ ਵਾਈਫ ਐਮਸੀ ਬਣੇ ਆ, ਉਦੋਂ ਦਾ ਹੀ ਇਹ ਮੁੱਦਾ ਚੱਕਿਆ ਪਿਆ ਵੀ ਇੱਥੇ ਸੀਵਰੇਜ ਤੇ ਵਾਟਰ ਸਪਲਾਈ ਪਾਈ ਜਾਵੇ।
ਹਾਂਜੀ। ਤੁਹਾਡੀ ਵਾਈਫ ਵੱਲੋਂ ਤੇ ਤੁਹਾਡੇ ਵੱਲੋਂ ਕਈ ਵਾਰ ਮੁੱਦਾ ਚੱਕਿਆ ਗਿਆ, ਅਸੀਂ ਦੇਖਿਆ ਵਾ, ਸਾਲ ਪਹਿਲਾਂ ਵੀ ਤੁਸੀਂ ਚੱਕਿਆ ਸੀ, ਪਰ ਕਾਰਨ ਕੀ ਹੈ ਹਜੇ ਤੱਕ ਸੀਵਰੇਜ ਕਿਉਂ ਨਹੀਂ ਪੈ ਰਿਹਾ ਇੱਥੇ?
ਉਹ ਬਸ ਇਹੀ ਕਹਿੰਦੇ ਹਾਊਸ ਚ ਮੀਟਿੰਗ 'ਚ ਮਤਾ ਪਾਸ ਹੋ ਗਿਆ ਜੀ, ਪੈਸੇ ਨਹੀਂ ਹੈਗੇ, ਪੈਪ ਨਹੀਂ ਹੈਗੇ। ਉਹਨੂੰ ਪੈਸੇ ਜਾਂ ਪੈਪ ਅਸੀਂ ਥੋੜ੍ਹਾ ਲੈ ਕੇ ਦੇਣੇ ਆ, ਉਹ ਤੇ ਸਰਕਾਰ ਨੇ ਲੈ ਕੇ ਦੇਣੇ ਆ। ਇਹ ਜਾਂ ਮੇਅਰ ਸਾਹਿਬ ਦੀ ਟੈਨਸ਼ਨ ਆ ਜਾਂ ਕਮਿਸ਼ਨਰ ਸਾਹਿਬ ਦੀ ਟੈਨਸ਼ਨ ਆ।
ਵਤੀਰਾ ਕਿੱਦਾਂ ਦਾ ਤੁਹਾਡੇ ਨਾਲ?
ਬਾਈ ਇਦਾਂ ਨਹੀਂ, ਵਤੀਰਾ ਠੀਕ ਹੈ ਜੀ ਕਮਿਸ਼ਨਰ ਸਾਹਿਬ ਦਾ, ਇਦਾਂ ਦੀ ਗੱਲ ਨਹੀਂ, ਬਟ ਹਰ ਟਾਈਮ ਲਾਰਾ, ਬਸ ਲੋਲੀਪੌਪ ਦੇ ਕੇ ਤੋੜ ਦੇਣਾ।
ਕਹਿਣ ਦਾ ਮਤਲਬ ਅੱਖਾਂ ਮੋੜਨਾ ਨਹੀਂ ਤੇ ਡੱਕਾ ਤੋੜਨਾ ਨਹੀਂ।
ਡੱਕਾ ਤੋੜਨਾ ਨਹੀਂ ਬਸ ਜੀ।
ਤੇ ਰਕੇਸ਼ ਜੀ, ਹੁਣ ਦੇਖਣ ਚ ਆਇਆ ਹੈ ਕਿ ਜਿਹੜਾ ਡਾਇਰੀਆ ਕਾਫੀ ਸ਼ਹਿਰ ਚ ਫੈਲ ਗਿਆ ਤੇ ਤੁਹਾਡੇ ਇਸ ਏਰੀਏ ਚੋਂ ਹੀ ਕਾਫੀ ਮਰੀਜ਼ ਨਿਕਲੇ ਆ ਡਾਇਰੀਆ ਦੇ ਸੁੰਦਰ ਨਗਰ ਚ, ਤੁਸੀਂ ਕੀ ਕਹੋਗੇ, ਗੱਲ ਸੱਚ ਹੈ?
ਇਹ ਬਿਲਕੁਲ ਸੱਚ ਹੈ ਜੀ ਗੱਲ, ਤੁਸੀਂ ਦੇਖ ਸਕਦੇ ਆ ਹਸਪਤਾਲ 'ਚ ਜਾ ਕੇ ਦੇਖ ਲਓ, ਚਾਰ ਪੰਜ ਪੇਸ਼ੈਂਟ ਸੁੰਦਰ ਨਗਰ ਦੇ ਹੋ ਗਏ ਜੀ ਉੱਥੇ।
ਹਸਪਤਾਲ ਸਾਰੇ ਘਰ ਦੇ ਵਿੱਚ।
ਤੇ ਸਰ ਜੀ, ਇੱਕ ਟਾਈਮ ਰੋਟੀ ਪੱਕਦੀ ਹੈ ਤੇ ਚਾਰ ਟਾਈਮ ਹਸਪੀਟਲ 'ਚ ਜਾਈਦਾ ਵਾ।
ਠੀਕ ਹੈ ਜੀ।
ਘਰੇ ਵੀ ਪਏ ਨੇ ਅਜੇ ਮਰੀਜ਼।
ਤੇ ਸਾਨੂੰ ਪਤਾ ਨਹੀਂ ਵੀ ਅਸੀਂ ਸ਼ਾਮਾਂ ਦੀ ਰੋਟੀ ਖਾਣੀ ਹੈ ਕਿ ਨਹੀਂ ਖਾਣੀ।
ਇਹ ਸਾਰਾ ਗੰਦੇ ਪਾਣੀ ਨਾਲ ਹੋ ਰਿਹਾ ਜੀ?
ਗੰਦੇ ਪਾਣੀ ਨਾਲ ਕੂੜੇ ਦਾ ਢੇਰ ਲੱਗਾ ਪਿਆ ਜੀ।
ਗੰਦੇ ਨਾਲ, ਗੰਦਗੀ ਦੇ ਨਾਲ ਹੀ ਹੁੰਦਾ।
ਗੰਦਾ ਪਾਣੀ ਆ ਰਿਹਾ, ਸਫਾਈ ਦੀ ਕੋਈ ਹੈ ਨਹੀਂ ਆ। ਹੁਣ ਜਦੋਂ ਡਾਇਰੀਆ ਫੈਲ ਗਿਆ ਵਾ, ਆ ਚਾਰ ਪੰਜ ਸਵੀਪਰ ਭੇਜਤੇ ਆ। ਪਹਿਲਾਂ ਇੱਥੇ ਕੋਈ ਸਵੀਪਰ ਨਹੀਂ ਹੁੰਦਾ। ਐਮਸੀ ਦੀ ਐਮਸੀ ਦੀ ਵਾਰ ਜਿਹਦੇ ਕੋਈ ਸਵੀਪਰ ਨਹੀਂ ਆ ਰਿਹਾ।
ਹੂੰ
ਅਸੀਂ ਕਈ ਵਾਰੀ ਕਿਹਾ ਸਵੀਪਰ ਭੇਜੋ ਨਾ।
ਤੇ ਹਸਪੀਟਲ ਕੀ ਕਹਿੰਦਾ ਤੁਹਾਨੂੰ?
ਹਸਪੀਟਲ ਦੇਖੋ ਜੀ, ਜਾ ਰਹੇ ਆ ਮਾੜੇ ਬੰਦੇ ਆ ਜੀ, ਉਹਨਾਂ ਕੋਲ ਗਰੀਬ ਤਬਕੇ ਦੇ ਲੋਕ ਆ, ਆਪਣਾ ਦਿਹਾੜੀ ਮਜ਼ਦੂਰੀ ਕਰਦੇ ਆ, ਉਹ ਜਾਂਦੇ ਆ, ਇਹਨਾਂ ਕੋਲ ਲੂਜ਼ ਮੋਸ਼ਨ ਤੋਂ ਉਲਟੀਆਂ ਨਹੀਂ ਠੀਕ ਹੁੰਦੀਆਂ, ਕਹਿੰਦੇ ਕਹਿ ਦੂਗੇ ਰੈਫਰ ਕਰਨਾ ਜੀ।
ਜੀ।
ਇੰਨੀਆਂ ਇੰਨੀਆਂ ਤਨਖਾਹਾਂ ਲੈ ਰਹੇ ਐਮਬੀਬੀਐਸ ਡਾਕਟਰ ਆ, ਜੇ ਇਹਨਾਂ ਨੇ ਨਹੀਂ ਲੂਜ਼ ਮੋਸ਼ਨ ਤੇ ਉਲਟੀਆਂ ਠੀਕ ਕਰਨੀਆਂ ਤੇ ਹੋਰ ਕਿੰਨੇ ਕਰਨੀਆਂ? ਹੋਰ ਇੱਥੇ ਕੈਂਸਰ ਦਾ ਇਲਾਜ ਹੋਣਾ ਵਾ ਸਰਕਾਰੀ ਹਸਪੀਟਲ 'ਚ?
ਇਹ ਇੱਕ ਰੈਫਰ ਸੈਂਟਰ ਹੀ ਬਣ ਕੇ ਰਹਿ ਗਿਆ ਹਸਪੀਟਲ।
ਇਹ ਰੈਫਰ ਸੈਂਟਰ ਹੀ ਬਣ ਕੇ ਰਹਿ ਗਿਆ। ਫਿਰ ਇੱਕ ਮੈਨੂੰ ਲੇਡੀ ਦਾ ਸਵੇਰੇ ਫੋਨ ਆਇਆ, ਉਹਦੀ ਬੇਟੀ ਦਾਖਲ ਸੀ ਇਹਨਾਂ ਕੋਲ, ਉੱਥੇ ਇੱਕ ਵੀਲ ਚੇਅਰ ਪ੍ਰੋਵਾਈਡ ਨਹੀਂ। ਉਹ ਕਹਿੰਦੀ ਮੈਂ ਆਪਣੀ ਬੇਟੀ ਨੂੰ ਦੂਸਰੀ ਮੰਜ਼ਿਲ ਤੇ ਪੈਦਲ ਲੈ ਕੇ ਗਈ, ਉਹ ਕੋਲ ਤੁਰ ਵੀ ਨਹੀਂ ਹੁੰਦਾ ਸੀ।
ਹੂੰ
ਇਹ ਹਸਪੀਟਲ ਤੇ ਬੜੀ ਨਲਾਇਕੀ ਆ। ਐਸਐਮਓ ਸਾਹਿਬ ਨੂੰ ਚਾਹੀਦਾ ਵਾ ਵੀ ਮੈਂ ਇਹਨਾਂ ਨੂੰ ਥੋੜਾ ਖਿੱਚਾਂ ਡਾਕਟਰਾਂ ਨੂੰ, ਫਿਰ ਬਦਤਮੀਜ਼ੀ ਨਾਲ ਬੋਲਦੇ ਆ। ਗਰੀਬ ਬੰਦੇ ਆ, ਉਹਨਾਂ ਨੂੰ ਕੋਈ ਇੰਨੀ ਨੌਲੇਜ ਨਹੀਂ ਹੁੰਦੀ, ਉੱਤੋਂ ਉੱਤੋਂ ਬਦਤਮੀਜ਼ੀ ਨਾਲ ਬੋਲਦੇ ਆ।
ਇਹ ਕੌਣ ਬੋਲਦਾ ਬਦਤਮੀਜ਼ੀ ਨਾਲ ਉੱਥੇ?
ਉੱਥੇ ਜਿਹੜੇ ਥੱਲੇ ਡਾਕਟਰ ਆ,
ਠੀਕ ਹੈ ਜੀ। ਤੇ ਥੱਲੜਾ ਸਟਾਫ ਜਿਹੜਾ, Paramedical staff.
ਥੱਲੜਾ ਸਟਾਫ ਸਾਰਾ। ਹਾਂਜੀ ਹਾਂਜੀ, ਐਮਰਜੈਂਸੀ।
ਔਰ ਤੁਸੀਂ ਇਹਨਾਂ ਦੀ ਕੋਈ ਕੰਪਲੇਂਟ ਕੀਤੀ ਚੰਡੀਗੜ੍ਹ?
ਮੇਰੇ ਹਾਲੇ ਕੱਲ ਤਾਂ ਨੌਲੇਜ ਆਈ ਗੱਲ।
ਹੁਣ ਤੁਹਾਡੀ ਕੀ ਮੰਗ ਆ?
ਸਾਡੀ ਤੇ ਇਹੀ ਮੰਗ ਆ ਵੀ ਜੇ ਕੋਈ ਬੰਦਾ ਗਰੀਬ ਇਲਾਜ ਕਰਾਉਣ ਵਾਂ ਜਾਂਦਾ ਵਾ, ਇਹਨਾਂ ਦਾ ਫਰਜ਼ ਬਣਦਾ ਵਾ, ਇਹਨਾਂ ਨੇ ਡਿਗਰੀਆਂ ਲਈਆਂ, ਰੱਬ ਤੋਂ ਡਰੋ, ਉਹਨਾਂ ਦਾ ਇਲਾਜ ਕਰੋ ਜੋ ਬਣਦਾ ਵਾ। ਸਰਕਾਰ ਤੁਹਾਨੂੰ ਸਹੂਲਤਾਂ ਦੇ ਰਹੀ ਆ, ਤੁਸੀਂ ਗਾ ਗਰੀਬਾਂ ਨੂੰ ਦਿਓ। ਆਪਣੇ ਢਿੱਡ ਭਰੀ ਜਾਂਦੇ, ਆਪਣੀਆਂ ਕੋਠੀਆਂ ਬਣਾਈ ਜਾਂਦੇ, ਆਪਣੀਆਂ ਗੱਡੀਆਂ ਬਣਾਈ ਜਾਂਦੇ ਆ, ਐਂਡ ਲੇਖਾ ਦੇਣੇ ਪੈਣਾ ਤੁਹਾਨੂੰ ਵੀ ਕਿਸੇ ਦਿਨ।
ਠੀਕ ਹੈ ਜੀ। ਕੀ ਨਾਂ ਤੁਹਾਡਾ ਜੀ?
ਗੌਰਵ ਜੀ।
ਕਿੱਥੇ ਦੇ ਰਹਿਣ ਵਾਲੇ ਹੋ?
ਆਪਣੇ ਮੁਹੱਲਾ ਸੁੰਦਰ ਨਗਰ ਜੀ।
ਕੀ ਕਹਿਣਾ ਚਾਹੁੰਦੇ?
ਕਹਿਣਾ ਕਿ ਜਾਂਦੇ ਜੀ, ਪਹਿਲਾਂ ਡਿਸਪੈਂਸਰੀ ਵਾਲੇ ਘਰੇ ਆਇਓ, ਤੁਹਾਡਾ ਇਲਾਜ ਕਰਾ ਦਿੰਦੇ ਆ।
ਹੂੰ
ਬਾਅਦ ਹਸਪੀਟਲ ਲੈ ਕੇ ਜੀ, ਉਹਨੇ ਕੋਈ ਨਾ ਪੁੱਛਦੋ ਜੀ, ਅੱਗੋਂ ਖੋ ਬੋਲਦੇ ਆ।
ਇਲਾਜ ਕਾਹਦਾ, ਕੀ ਬਿਮਾਰੀ ਸੀ?
ਇਹ ਟੱਟੀਆਂ ਉਲਟੀਆਂ ਹੈ ਜੀ। ਡੇਢ ਸਾਲ ਦੀ ਬੱਚੀ ਹੈ ਮੇਰੀ।
ਡਾਇਰੀਆ ਹੋਇਆ ਜਾਣੀ ਕਿ? ਕਿੰਨੇ ਸਾਲ ਦੀ ਬੱਚੀ?
ਡੇਢ ਸਾਲ ਦੀ।
ਠੀਕ ਹੈ ਜੀ। ਤੇ ਡਾਕਟਰਾਂ ਦਾ ਕੀ ਕਹਿਣਾ ਤੁਹਾਨੂੰ?
ਡਾਕਟਰਾਂ ਦਾ ਕਹਿਣਾ ਜੀ ਕੋਈ ਹੱਥ ਹੀ ਨਹੀਂ ਪਾਉਂਦਾ ਜੀ ਜਲਦੀ, ਬਹਿ ਜਾਓ ਜੀ, ਹੋਰ ਮਰੀਜ਼ ਨੂੰ ਲੱਗ ਜਾਂਦੇ ਆ।
ਹੂੰ ਹੂੰ ਇੱਦਾਂ ਕੌਣ ਬੋਲਦਾ ਵਾ?
ਇਦਾਂ ਉੱਥੇ ਜਿਹੜੀਆਂ ਮੈਡਮਾਂ ਬੈਠੀਆਂ ਤੇ ਉੱਥੇ ਸਰ ਜਿਹੜੇ ਅੱਗੇ ਡਾਕਟਰ ਬੈਠਾ ਅੰਦਰ, ਉਹਦੇ ਕੋ ਗਿਆ, ਉਹ ਕਹਿੰਦਾ ਮੈਡਮਾਂ ਨਾਲ।
ਸਿਵਲ ਹਸਪੀਟਲ ਚ?
ਹਾਂਜੀ, ਸਿਵਲ ਹਸਪੀਟਲ ਜੀ, ਸਰਕਾਰੀ ਉਹ ਵਾਰਡ 'ਚ।
ਠੀਕ ਹੈ ਜੀ। ਠੀਕ ਹੈ।
ਉਹਨਾਂ ਦੇ ਕੋਲ ਗਿਆ ਜੀ, ਉਹ ਅੱਗੋਂ ਮੈਡਮ ਕਹਿੰਦੀ ਜੀ ਇੱਧਰ ਚੱਲ ਜਾਓ।
ਤੇ ਹੁਣ ਤੁਹਾਡੀ ਬੱਚੀ ਦਾ ਇਲਾਜ ਕਿੱਥੇ ਹੋ ਰਿਹਾ ਵਾ?
ਬੱਚੀ ਦਾ ਇਲਾਜ ਹੁਣ ਮੈਂ ਘਰੇ ਲੈ ਕੇ ਆਇਆ ਜੀ, ਮੈਂ ਇੱਧਰੋਂ ਆਪਣੇ ਪ੍ਰਾਈਵੇਟ ਕਰਾਇਆ, ਆਪਣੇ ਮਿੱਠੂ ਡਾਕਟਰ ਲਾਹੌਰੀ ਗੇਟ।
ਠੀਕ ਹੈ ਜੀ। ਜੀ ਰਕੇਸ਼ ਜੀ, ਕੀ ਕਹਿਣਾ ਚਾਹੁੰਦੇ ਤੁਸੀਂ?
ਆ ਤੁਸੀਂ ਦੇਖ ਸਕਦੇ ਹੋ ਸਾਡੇ ਸੁੰਦਰ ਨਗਰ ਦਾ ਹਾਲ। ਕਹਿਣ ਨੂੰ ਇਹ ਸੁੰਦਰ ਨਗਰ ਆ, ਉਦਾਂ ਜੇ ਤੁਸੀਂ ਇਹਨੂੰ ਬੋਲ ਕੇ ਕਹੋਗੇ ਤਾਂ ਨਰਕ ਨਗਰ ਕਹੋਗੇ ਦੇਖ ਕੇ।
ਠੀਕ ਹੈ ਜੀ।
ਹੁਣ ਜਦੋਂ ਬਿਮਾਰੀ ਪੂਰੀ ਤਰ੍ਹਾਂ ਫੈਲ ਚੁੱਕੀ ਹੈ ਤੇ ਪ੍ਰਸ਼ਾਸਨ ਇਹਦੇ ਚਾਰ ਚਾਰ ਪੰਜ ਪੰਜ ਸਵੀਪਰ ਭੇਜਤੇ ਆ। ਤੁਸੀਂ ਦੇਖ ਸਕਦੇ ਆ ਉਹ ਲੇਡੀ ਸਵੀਪਰ ਹੁਣ ਝਾੜੂ ਲਗਾ ਰਹੀਆਂ, ਨਹੀਂ ਤੇ ਇੱਥੇ ਕੋਈ ਨਹੀਂ ਝਾੜੂ ਮਾਰਦਾ।
ਝਾੜੂ ਵੀ ਚਾਰੇ ਇੱਕ ਜਗ੍ਹਾ ਤੇ ਲਗਾਈ ਜਾ ਰਹੀਆਂ।
ਬਸ ਹਾਂਜੀ ਹਾਂਜੀ, ਇਹ ਸਾਡੇ ਜਮਾਦਾਰ ਸਾਹਿਬ ਆ, ਚਲੋ ਇਹਨਾਂ ਦਾ ਕੋਈ ਕਸੂਰ ਨਹੀਂ ਹੈ, ਹੁਣ ਉਹ ਵੀ ਵਿਚਾਰਾ ਕੀ ਕਰੇ, ਵੱਡੇ ਬੰਦੇ ਨੇ ਦੋ ਦੋ ਸਵੀਪਰ ਘਰਾਂ ਚ ਲਾਏ ਪਏ ਆ, ਕੋਈ ਬਾਗ ਉਹਨਾਂ ਦਾ ਬਾਗ
ਤੁਹਾਡੇ ਵਾਰਡ 'ਚ ਸਭ ਤੋਂ ਜ਼ਿਆਦਾ ਪੇਸ਼ੈਂਟ ਆਏ ਡਾਇਰੀਏ ਦੇ ਗੰਦਗੀ ਨਾਲ, ਤੇ ਜਦੋਂ ਆਪਣੀ ਸੱਪ ਨਿਕਲ ਗਿਆ ਲਕੀਰ ਹੁਣ ਪਿੱਟ ਰਹੇ ਆ ਪ੍ਰਸ਼ਾਸਨ।
ਬਾਬਾ, ਉਹ ਤੁਸੀਂ ਦੇਖ ਸਕਦੇ ਆ, ਨਹੀਂ ਤੁਸੀਂ ਆ ਚੈੱਕ ਕਰ ਲਿਓ, ਹੋਰ ਹਫ਼ਤੇ ਬਾਅਦ ਇੱਥੇ ਇੱਕ ਵੀ ਸਵੀਪਰ ਨਹੀਂ ਤੁਹਾਨੂੰ ਲੱਭਣ ਆਣਗੇ।
ਕੀ ਕਾਰਨ ਕੀ ਹੈ ਜੀ ਇੰਨਾ ਮਤਰਿਆ ਜਿਹੜਾ ਵਿਵਹਾਰ ਹੋਣੇ ਵਾਰਡ 'ਚ?
ਗਰੀਬ ਹੁੰਦੇ
ਇਹ ਬਸ ਗਰੀਬ ਮਹੱਲੇ, ਐਸੀ ਮਹੱਲੇ ਆ ਜੀ, ਸਲਮ ਏਰੀਆ ਤੁਹਾਨੂੰ ਪਤਾ।
ਉਹਨਾਂ ਦੀ ਵਜ੍ਹਾ ਨਾਲ ਭੇਦਭਾਵ।
ਠੀਕ ਹੈ ਜੀ।
ਤੇ ਜ਼ਿਆਦਾਤਰ ਕਾਰਪੋਰੇਸ਼ਨ 'ਚ ਐਸਸੀ ਮੁਲਾਜ਼ਮ ਕੰਮ ਕਰਦੇ ਹੋ, ਆਪਣੇ ਕਰਦੇ ਨਹੀਂ ਹੈਲਪ?
ਮੁਲਾਜ਼ਮ ਹੀ ਕੰਮ ਕਰਦੇ
ਮੁਲਾਜ਼ਮ ਤਾਂ ਕੰਮ ਕਰਦੇ, ਹੁਣ ਜੋ ਅਫਸਰਾਂ ਨੇ ਡਿਊਟੀਆਂ ਲਾਣੀਆਂ ਉਹਨਾਂ ਨੇ ਤਾਂ ਉਹੀ ਕਰਨਾ ਭਾਜੀ।
ਇਹ ਹੁਣ ਐਸੀ ਦੇ ਉੱਥੇ ਮੁਲਾਜ਼ਮਾਂ ਦੀਆਂ ਡਿਊਟੀਆਂ ਉੱਥੇ ਜਾ
ਆਹ ਤੁਸੀਂ ਦੇਖ ਸਕਦੇ ਕੂੜੇ ਦਾ ਢੇਰ ਪਿਛਲੇ ਬੰਨੇ ਲੱਗਾ ਪਿਆ ਵਾ ਜੀ, ਕੂੜੇ ਦਾ ਢੇਰ ਲੱਗਾ ਵਾ।
ਦੇਖੋ ਉੱਧਰ ਜਾ ਕੇ ਕਿੱਦਾਂ
ਇਹਦੇ ਇਦਾਂ ਇਹਦੇ ਇਹਦੇ ਕੂੜਾ ਡੰਪ ਬਣਾਇਆ ਹੁੰਦਾ ਇਹਨਾਂ ਨੇ ਇੱਥੇ।
ਜੀ ਤੁਹਾਡਾ
ਕੁਲਵਿੰਦਰ ਕੌਰ।
ਜ਼ਿਆਦਾ ਕਹੀਦਾ ਵਾ ਧਿਆਨ ਨਾਲ।
ਕੀ ਕਹਿਣਾ ਚਾਹੁੰਦੇ ਤੁਸੀਂ?
ਅਸੀਂ ਆਨੇ ਵੀ ਸਾਡੀ ਗਲੀ ਬਣਨੀ ਚਾਹੀਦੀ ਆ ਤੇ ਬਿਮਾਰੀ ਦਾ ਇਲਾਜ ਹੋਣਾ ਚਾਹੀਦਾ ਵਾ, ਸੀਵਰ ਪੈਣੇ ਚਾਹੀਦੇ ਸਾਡੇ।
ਹਾਂ, ਠੀਕ ਹੈ ਜੀ। ਤੁਹਾਡੇ ਮੁਹੱਲੇ 'ਚ ਕਿਹੜਾ ਕਿਹੜਾ ਕੰਮ ਹੋਣ ਵਾਲਾ ਵਾ?
ਸਾਡੇ ਤੇ ਅਸੀਂ ਤੇ ਇੱਥੇ ਹੋ ਗਏ ਨੇ, ਸਾਨੂੰ ਘੱਟੋ ਘੱਟ ਸੋਲਾਂ ਸਤਾਰਾਂ ਸਾਲ ਹੋ ਗਏ ਇੱਥੇ।
ਹਾਂਜੀ, ਸੀਵਰੇਜ, ਪਾਣੀ, ਸੜਕ।
ਤਿੰਨ ਤਿੰਨ ਸਰਕਾਰਾਂ ਆਈਆਂ ਵਾ, ਤਿੰਨਾਂ ਨੇ ਨਹੀਂ ਸਾਡੀ ਸੁਣੀ।
ਠੀਕ ਹੈ ਜੀ। ਤੁਹਾਡੇ ਨਾਲ ਸੀਵਰੇਜ ਨਾਲ ਪਾਣੀ ਆ?
ਇਹਨਾਂ ਵੀ ਆ ਭਾਜੀ ਕੇਸ਼ਾ ਜਦੋਂ ਦਾ ਬਣਿਆ ਵਾ, ਇਹਨੇ ਮਾੜੀ ਜਿਹੀ ਸਾਡੇ ਇੱਧਰ ਆ ਟੂਪਾ ਟਾਪਾ ਲਵਾਤੀਆਂ ਤੇ ਪਾਣੀ ਵਾਲਾ ਪੰਪ ਲਵਾ ਦਿੱਤਾ ਵਾ।
ਹੂੰ
ਹੋਰ ਦੋ ਸਰਕਾਰਾਂ ਆਈਆਂ ਪਹਿਲੋਂ, ਉਹਨਾਂ ਨੇ ਕੁਛ ਨਹੀਂ ਕੀਤਾ।
ਜਿਹੜਾ ਸੀਵਰੇਜ ਤੇ ਸੜਕ ਪਈ, ਪਾਣੀ ਪਿਆ ਇੱਥੇ?
ਇੱਧਰ ਨਹੀਂ ਪਿਆ, ਓਦਾਂ ਹੀ ਉੱਥੋਂ ਪਾਣੀ ਲਿਆਉਂਦੇ ਆ।
ਅੱਛਾ, ਕਿਤੇ ਹੋਰ ਜਗ੍ਹਾ ਪਾਣੀ ਲੈ ਕੇ ਆਉਂਦੇ ਹੋ?
ਹਾਂਜੀ, ਵੱਡੀ ਵੱਡੀ ਸੜਕ ਤੋਂ ਇੱਧਰ ਆਉਂਦੇ ਆ ਪਾਣੀ, ਉੱਥੋਂ ਪੈਪ ਪਾਏ ਹੋਏ ਆ।
ਠੀਕ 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 ਠੀਕ। ਯਾਨੀ ਕਿ ਇਸ ਸੜਕ ਤੇ ਜਿੱਥੇ ਆਬਾਦੀ ਆ, ਕੋਈ ਪਾਣੀ ਨਹੀਂ, ਕੋਈ ਸੀਵਰੇਜ ਨਹੀਂ, ਤੇ ਸੜਕ ਤਾਂ ਵੈਸੇ ਹੈ ਹੀ ਨਹੀਂ, ਦਿਖਦੀ ਨਹੀਂ ਪਈ।
ਸੜਕ ਤੇ ਹੈਗੀ ਨਹੀਂ ਆ।
ਸੜਕ ਹੈ ਹੀ ਨਹੀਂ ਹੈ ਹੀ ਤਾਂ।
ਤੇ ਜਿਹੜਾ ਗੰਦਗੀ ਨਾਲ ਜਿਹੜਾ ਡਾਇਰੀਆ ਦੇ ਪੇਸ਼ੈਂਟ ਹੋਏ ਤੁਹਾਡੇ ਮੁਹੱਲੇ 'ਚ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਆਨੇ ਵੀ ਇਲਾਜ ਹੋਣਾ ਚਾਹੀਦਾ ਤੇ ਸਫਾਈ ਹੋਣੀ ਚਾਹੀਦੀ।
ਕਿੰਨੇ ਕੁ ਪੇਸ਼ੈਂਟ ਡਾਇਰੀਆ ਨਾਲ ਪੀੜਤ ਆ ਇਸ ਵੇਲੇ?
ਮਹੱਲਾ ਹੀ ਹੈ ਸਰ।
ਬਥੇਰੇ ਸਾਰੇ ਮਹੱਲੇ ਵਿਚਾਰੇ ਦਵਾਈਆਂ ਲੈ ਲੈ ਕੇ ਤੁਰੇ ਜਾਂਦੇ, ਦ- ਕੰਮਾਂ ਤੇ ਗਏ ਆ।
ਮਹੱਲਾ ਹੀ ਆ ਸਾਰਾ ਤੇ।
ਅਸੀਂ ਖੜੇ ਹਾਂ ਕਪੂਰਥਲਾ ਸਿਵਲ ਹਸਪੀਟਲ ਦੇ ਐਸਐਮਓ ਸੰਦੀਪ ਧਵਨ ਜੀ ਨਾਲ। ਧਵਨ ਸਾਹਿਬ, ਕਪੂਰਥਲਾ 'ਚ ਡਾਇਰੀਆ ਦੇ ਪੇਸ਼ੈਂਟ ਇੱਕਦਮ ਵਧੇ ਆ, ਕੀ ਕਹਿਣਾ ਚਾਹੋਗੇ?
ਇਹ ਜੀ ਜਿਹੜਾ ਏਰੀਆ ਹੈਗਾ ਮਹਿਤਾਬਗੜ੍ਹ ਔਰ ਸੁੰਦਰ ਨਗਰ ਦਾ, ਇਸੇ ਪਿਛਲੇ ਪਰਸੋਂ ਰਾਤ ਦੇ ਪੇਸ਼ੈਂਟ ਥੋੜ੍ਹੇ ਜਿਹੇ ਜ਼ਿਆਦਾ ਆਏ ਆ ਔਰ ਅਪਰੋਕਸੀਮੇਟਲੀ ਪੱਚੀ ਛੱਬੀ ਪੇਸ਼ੈਂਟ ਸਾਡੇ ਕੋਲ ਇਸ ਵੇਲੇ ਦਾਖਲ ਨੇ ਔਰ ਚਾਲੀ ਟੂ ਪੰਜਾਹ ਪੇਸ਼ੈਂਟ ਸਾਡੇ ਕੋਲ ਓਪੀਡੀ ਬੇਸਿਸ ਤੇ ਆ ਕੇ ਟ੍ਰੀਟਮੈਂਟ ਲੈ ਚੁੱਕੇ ਹੋਏ ਆ।
ਠੀਕ ਹੈ ਜੀ। ਠੀਕ ਹੈ ਸਰ, ਕੀ ਕਾਰਨ ਹੈ ਇੱਕਦਮ ਇਹ ਡਾਇਰੀਆ ਦੇ ਪੇਸ਼ੈਂਟ ਆ ਗਏ ਆ?
ਕਿਤੇ ਨਾ ਕਿਤੇ ਜੀ ਅ, ਗੰਦਗੀ ਤੋਂ ਇਹ ਪਾਣੀ ਦੀ ਕੰਟੈਮੀਨੇਸ਼ਨ ਹੋਈ ਹੈ ਔਰ ਅ, ਉਹਦੇ ਕਰਕੇ ਹੀ ਸਾਰੇ ਅ, ਉਸ ਏਰੀਆ ਦੇ ਹੀ ਪੇਸ਼ੈਂਟ ਜ਼ਿਆਦਾ ਆਏ ਹੈ।
ਹਾਂ, ਬਾਕੀ ਸਾਰੇ ਸ਼ਹਿਰ ਦੇ?
ਬਾਕੀ ਸਾਰੇ ਸ਼ਹਿਰ ਦੇ ਇੱਕ ਇੱਕ ਅੱਧਾ ਅੱਧਾ ਹੈਗਾ, ਐਸਾ ਕੁਝ ਨਹੀਂ ਹੈਗਾ, ਪਰ ਸਿਰਫ ਕੁਆਂਟੀਟੀ ਇਸ ਪਾਸੇ ਹੀ ਹੈ।
ਜ਼ਿਆਦਾ ਕੁਆਂਟੀਟੀ ਇਸ ਮੁਹੱਲੇ 'ਚ ਵਾ? ਤੁਸੀਂ
ਸਰ, ਇਹ ਮਹੱਲੇ ਨਿਵਾਸੀਆਂ ਦਾ ਆਰੋਪ ਵੀ ਹੈਗਾ ਵਾ ਕਿ ਕੁਝ ਜਿਹੜੇ ਐਮਰਜੈਂਸੀ ਦੇ ਡਾਕਟਰ ਹੁੰਦੇ ਆ, ਉਹ ਪੇਸ਼ੈਂਟ ਨੂੰ ਦੇਖਣ 'ਚ ਲਾਪਰਵਾਹੀ ਵਰਤ ਰਹੇ ਆ ਜਾਂ ਅ, ਉਲਟੀਆਂ ਉਲਟੀਆਂ ਟੱਟੀਆਂ ਦੀ ਪ੍ਰੋਬਲਮ ਨੂੰ ਹੀ ਰੈਫਰ ਕਰੀ ਜਾ ਰਹੇ ਆ।
ਰੈਫਰ ਕਰ ਰਹੇ ਆ।
ਇਹਦੇ ਬਾਰੇ ਕੀ ਕਹਿਣਾ?
ਮੇਰੀ ਨੌਲੇਜ 'ਚ ਜੀ ਇਹੋ ਜਿਹਾ ਕੋਈ ਕੇਸ ਨਹੀਂ ਆਇਆ ਜਿਸ 'ਚ ਕਿਸੇ ਨੂੰ ਪੇਸ਼ੈਂਟ ਨੂੰ ਰੈਫਰ ਕੀਤਾ ਜਾਏ। ਪਿਛਲੇ ਦੋ ਦਿਨਾਂ 'ਚੋਂ ਇੱਕ ਵੀ ਪੇਸ਼ੈਂਟ ਰੈਫਰ ਨਹੀਂ ਹੋਇਆ ਔਰ ਸਾਰੇ ਪੇਸ਼ੈਂਟ ਜਿਹੜੇ ਵੀ ਸਾਡੇ ਕੋਲ ਦਾਖਲ ਨੇ, ਉਹ ਐਡਮਿਟਡ ਹੈ, ਪ੍ਰੋਪਰ ਹੈਗੇ ਆ ਔਰ ਸਾਰੇ ਸਟੇਬਲ ਹੈਗੇ।
ਸੁੰਦਰ ਨਗਰ ਦੇ ਡਾਕਟਰ ਮੁਹੱਲੇ ਵਾਲਿਆਂ ਨਾਲ ਗੱਲਬਾਤ ਹੋਈ ਹੈ ਤਾਂ ਉਹਨਾਂ ਨੇ ਕਾਫੀ ਜਿਹੜੇ ਪੇਸ਼ੈਂਟ ਆ, ਉਹ ਜਲੰਧਰ ਜਾਂ ਲੁਧਿਆਣਾ ਰੈਫਰ ਕੀਤੇ ਜਾ ਚੁੱਕੇ ਨੇ। ਇਸ ਬਾਰੇ ਕਿੰਨੀ ਸੱਚਾਈ ਹੈ?
ਸਾਡੇ ਵੱਲੋਂ ਮੈਂ ਤੁਹਾਨੂੰ ਦੱਸਿਆ ਨਾ, ਸਾਡੇ ਵੱਲੋਂ ਪਿਛਲੇ ਦੋ ਦਿਨਾਂ 'ਚ ਇੱਕ ਵੀ ਪੇਸ਼ੈਂਟ ਰੈਫਰ ਨਹੀਂ ਕੀਤਾ ਗਿਆ।
ਸਰਕਾਰ ਵੱਲੋਂ ਕੋਈ ਖਾਸ ਸਹੂਲਤ ਆ ਰਹੀ ਹੈ?
ਸਰਕਾਰ ਵੱਲੋਂ ਸਾਰੀਆਂ ਸਹੂਲਤਾਂ ਹੈਗੀਆਂ ਜੀ, ਫ੍ਰੀ ਇਲਾਜ ਹੋ ਰਿਹਾ ਔਰ ਮੈਡੀਸਨ ਸਾਡੇ ਕੋਲ ਸਰਪਲਸ ਹੈਗੀ ਹੈ ਔਰ ਅ, ਅਸੀਂ ਉਹਦੇ ਵਾਸਤੇ ਸਪੈਸ਼ਲ ਬੈੱਡਸ ਵੀ ਲਗਾਏ ਹੋਏ ਡਾਇਰੀਆ ਦੇ ਪੇਸ਼ੈਂਟ ਵਾਸਤੇ ਔਰ ਪੁਖਤਾ ਇ- ਇੰਤਜ਼ਾਮ ਹੈ।
ਠੀਕ ਹੈ ਜੀ। ਡਾਇਰੀਆ ਦੀ ਬਿਮਾਰੀ ਨੂੰ ਖਤਮ ਕਰਨ ਲਈ ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ ਪਬਲਿਕ ਨੂੰ?
ਮੈਸੇਜ ਇਹ ਹੈ ਜੀ, ਆਪਣੇ ਆਲੇ ਦੁਆਲੇ ਦੀ ਗੰਦਗੀ ਨੂੰ ਖਤਮ ਕਰਨ, ਪਾਣੀ ਜਿਹੜਾ ਹੈਗਾ ਉਬਾਲ ਕੇ ਪੀਣ। ਜਿਹੜਾ ਆਪਾਂ ਇੱਕ ਅ, ਦੇਖਣ ਚ ਆਇਆ ਜਦੋਂ ਮੈਂ ਏਰੀਆ ਦਾ ਸਰਵੇ ਕੀਤਾ ਕਿ ਲੋਕ ਆਪਣੇ ਆਪ ਲੋਕਲ ਲੈਵਲ ਤੇ ਆਪਣੀ ਦਵਾਈ ਲੈ ਰਹੇ ਹੈ ਔਰ ਟੀਕਾ ਲਵਾ ਰਹੇ ਹੈ, ਜਿਹੜਾ ਕਿ ਟੋਟਲੀ ਗਲਤ ਹੈ।
ਹੂੰ
ਔਰ ਉਹਦੇ ਕਰਕੇ ਜਦੋਂ ਪੇਸ਼ੈਂਟ ਆਂਦਾ ਹੈਗਾ, ਉਹ ਸਾਡੇ ਕੋਲ ਬਿਲਕੁਲ ਗੰਭੀਰ ਹਾਲਤ 'ਚ ਆਂਦਾ ਹੈ। ਉਸ ਸਟੇਜ ਤੋਂ ਬਚਣ ਵਾਸਤੇ ਪਹਿਲੋਂ ਹੀ ਆਪਾਂ ਇਹਨੂੰ ਟ੍ਰੀਟਮੈਂਟ ਪ੍ਰੋਪਰ ਲੈ ਲਈਏ। ਪਲੱਸ ਅਸੀਂ ਜਿਹੜਾ ਲੋੜ ਪੋੜ ਕਰ ਰਹੇ ਹੈਗੇ ਆ, ਉਹ ਵੀ ਗਲਤ ਹੈ।
ਠੀਕ ਹੈ।
ਪਾਣੀ ਨੂੰ ਉਬਾਲ ਕੇ ਜਾਂ ਕਲੋਰੀਨੇਟ ਕਰਕੇ ਜਾਂ ਫਿਲਟਰ ਕਰਕੇ ਪੀਤਾ ਜਾਵੇ ਔਰ ਏਰੀਏ ਦੀ ਆ- ਆਲੇ ਦੁਆਲੇ ਦੀ ਸਫਾਈ ਰੱਖੀ ਜਾਏ, ਕਿਉਂਕਿ ਇਹ ਬਰਸਾਤੀ ਮੌਸਮ ਹੈ, ਗੰਦਗੀ ਤੋਂ ਹੀ ਇਹ ਕਿਤੇ ਨਾ ਕਿਤੇ ਕੰਟੈਮੀਨੇਸ਼ਨ ਹੋਈ ਹੈ ਪਾਣੀ ਦੀ ਸੋਰਸ ਦੀ ਔਰ ਉੱਥੇ ਇਸ ਏਰੀਏ ਦੇ ਇੱਕ ਸਪੈਸੀਫਿਕ ਏਰੀਏ ਦੇ ਪੇਸ਼ੈਂਟ ਨੂੰ ਸਾਰਿਆਂ ਨੂੰ ਦਿੱਕਤ ਆਈ ਹੈ।
ਠੀਕ ਹੈ ਸਰ।